ਭਾਈ ਜੀ ਕੀ ਫਤਿਹ ਅੱਜ ਆਪਾਂ ਖਾਲਸਾ ਪਾਗੜੇ ਦੇ ਸਿਰ ਉੱਤੇ ਇਕੱਠੇ ਹੋਇਆ ਅਕਾਲੀ ਦਾਲਬ ਬਾਦ ਪੰਜਾਬ ਦੇ ਸੱਦੇ ਤੇ ਉਸ ਮਹਾਨ ਦੇਸ਼ ਨੂੰ ਮਨਾਉਣ ਵਾਸਤੇ ਆਹ ਅਰ ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਖਾਲਸਾ ਸੁਖਨਾ ਦੇ ਜਨਮ ਬਹੁਤ ਬਹੁਤ ਵਧਾਈਆਂ ਹੋਣ ਤੇ ਆਓ ਆਪਾਂ ਰਲ ਕੇ ਸਾਰਿਆਂ ਨੇ ਬਾਦ ਪੰਜਾਬ ਅਕਾਲੀ ਦਲ ਦਾ ਸਾਥ ਦੇਣਾ ਹੈ ਕਿ 2027 ਦੇ ਵਿੱਚ ਆਪਾਂ ਸਰਕਾਰ ਬਣਾਈਏ ਅਜੀ ਨੇ ਨਾ ਤਾਂ ਗਰਮ ਕੋ ਐਮਐਲਏ ਬਣਨਾ ਹੈ ਐਮਪੀ ਬਣਨਾ ਹੈ ਅਜੀ ਦਾ ਪਾਈ ਅਮਰਪਾਲ ਸਿੰਘ ਨੂੰ ਸੀਐਮ ਬਣਾ ਚ ਦੇਖਣਾ ਚਾਹੁੰਦੇ ਆ ਅੱਜ ਇੱਕ ਜਿਹੜਾ ਬਾਲ ਪਰਿਵਾਰ ਹੈ ਉਹ ਤੁਹਾਨੂੰ ਗੁੰਮ ਕਰਾ ਰਿਹਾ ਕਰ ਕਰ ਕੇ ਕੋਟਾ ਮਟੋਰ ਜੋੜ ਕੇ ਸਰਕਾਰ ਬਣਾਉਂਦੇ ਰਹੇ ਆਹ ਕੋਈ ਦਿਨ ਪਹਿਲਾਂ ਮਾਦਲ ਆਇਆ ਸੀ ਜਦੋਂ ਸਾਡੇ ਕੋਲ ਹੀ ਗੱਲ ਲੱਗਿਆ ਸੀ ਮੁੰਡਾ ਬਾਦ ਨਾੜੇ ਲਾ ਦੇ ਕੇ ਕਾਲ ਤੱਕ ਨਾ ਘਰੋਣਾ ਮੁੰਡਾ ਬਾਦ ਜਿੰਦਾਬਾਦ ਜਿੰਦਾਬਾਦ ਇਹ ਕਾਲ ਤੱਕ ਦੇ ਭਗੌੜੇ ਜਿਹੜੇ ਵਿੱਚ ਹੁੰਦੇ ਨੇ ਭੁੰਨਦਲ ਭਰਦਲ ਹੋਣੀ ਆ ਕੌਲੀ ਚੱਟ ਬਣ ਤੋਂ ਹੋਣੀ ਦੀਪਾਲਤ ਜਾਣੋ ਖਾਲਸਾ ਜੀ ਆਪਾਂ ਵੇੜਾ ਖੋਜ ਨਹੀਂ ਦੇਣਾ ਸਾਡੇ ਗੁੰਜੀ ਸਿੰਘ ਬੱਬਰ ਸ਼ੇਰ ਜਗੇ ਨਾਲ ਜਗਤਾਰ ਸਿੰਘ ਹਮਾਰਾ ਉਹ ਵੀ ਸਤਾਈ ਤੋਂ ਪਹਿਲਾਂ ਪਹਿਲੇ ਬਾਹਰ ਲੈ ਕੇ ਆਵਾਂਗੇ ਮੈਂ ਕਹਿਣਾ ਚਾਹਣਾ ਸੰਕਰ ਸਰਕਾਰ ਨੂੰ ਜੇ ਤਾਂ ਤੁਸੀਂ ਆਪਣੇ ਆ ਭਾਈ ਅਮਰਪਾਲ ਸਿੰਘ ਨੂੰ ਛੱਡਦੇ ਹੋ ਤਾਂ ਠੀਕ ਹੈ Naniyana loooook! Ono siyana baalbeith kwahtarundu! Naniyana loooook! Ono siyana baalbeith kwahtarundu! ਇਹ ਜਿਸ ਨੇ ਪਾਸ ਪੰਜਾਬ ਦੀ ਸਰਕਾਰ ਆ ਗਈ 50% ਨਵੇਂ ਕਿ ਦੇ ਆ ਗਏ 50% ਬਰਾਬਰ ਦਾ ਹਿੱਸਾ ਹੋਊਗਾ ਕੋਈ ਵੀ ਉਤਨੀਤ ਨਹੀਂ ਹੋਊਗੀ ਇਹ ਖਾਸੇ ਸਰਕਾਰ ਜਿੱਦਾਂ ਮਹਾਰਾਜ ਰਣਜੀਤ ਸਿੰਘ ਦਾ ਰਾਜ ਹੋਇਆ ਸੀ ਇਸੇ ਤਰ੍ਹਾਂ ਤੁਹਾਨੂੰ ਮਹਾਰਾਜ ਰਣਜੀਤ ਸਿੰਘ ਦਾ ਰਾਜ ਦੇਖਣ ਨੂੰ ਮਿਲੇਗਾ ਮਹਾਰਾਜ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਇੱਕ ਵੀ ਮਸਜਦ ਨਹੀਂ ਤਹੀ ਇੱਕ ਵੀ ਮਗਰ ਨਹੀਂ ਲਹਾ ਇੱਕ ਵੀ ਬਗਾਨਾਕਾਰ ਨਹੀਂ ਹੋਇਆ ਇੱਕ ਵੀ ਕਿਸਾਨ ਨੂੰ ਖਾਸੀ ਨਹੀਂ ਹੋਈ ਇੱਕ ਵੀ ਕਿਸਾਨ ਨੂੰ ਮਰਜ਼ਾਇਦ ਜਿਹੜਾ ਦੇ ਬਸਰੀ ਫਟਿਆ ਗਿਆ ਇਹ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ ਖਾਲਸਾ ਜੀ ਉਹੀ ਰਾਜ 2027 ਦੇ ਵਿੱਚ ਵਾਪਸ ਲੈ ਕੇ ਆਵਾਂਗੇ ਤੁਸੀਂ ਸਾਡਾ ਸਾਥ ਦਿਓ ਅਸੀਂ ਸਰਕਾਰ ਬਣਾਵਾਂਗੇ ਅਸੀਂ ਐਮਰੇ ਨਹੀਂ ਬਣਨਾ ਮੁੱਖ ਮੰਤਰੀ ਨਹੀਂ ਬਣਨਾ ਅਸੀਂ ਤਾਂ ਸੱਚ ਦੀ ਗੱਲ ਕਰਨੀਆਂ ਜਿਹੜੇ ਸੱਚ ਦੇ ਪਹਿਲਾ ਬਿਲਗੇ ਅਸੀਂ ਉਹਨਾਂ ਦੇ ਨਾਲ ਖੜੇ ਆ ਜਦੋਂ ਕੋਈ ਸਾਤਨੇ ਪਹਿਰੇ ਤੋਂ ਪਾਕਿਸਤਾਨ ਪੰਜਾਬ ਦੀ ਗੱਲ ਗੱਲ ਨੂੰ ਹੱਟੂਗਾ ਅਸੀਂ ਪਛਾਣਨ ਜਾਗੇ ਨਾਲ ਸਾਡੇ ਭਾਈ ਅਮਰਪਾਲ ਸਿੰਘ ਜਿੰਨੇ ਵੀ ਸਿੰਘ ਨੇ ਉਹ ਸਾਰੇ ਬਾਹਰ ਆਉਣਗੇ ਭਾਈ ਜਗਤਾਰ ਸਿੰਘ ਆਵਾੜਾ ਭਾਈ ਜਗਤਾਰ ਸਿੰਘ ਤਾਲਾ ਭਾਈ ਪਰਮਜੀਤ ਸਿੰਘ ਪਿਉਰਾ ਭਾਈ ਜਵਿੰਦਰਪਾਲ ਸਿੰਘ ਭੱਲਰ ਭਾਈ ਲਖ ਸਿੰਘ ਰਾਜਵੜਾ ਤੇ ਭਾਈ ਗੁਰਦੀਪ ਸਿੰਘ ਖੇੜਾ ਸਾਰੇ ਬਾਹਰ ਲੈ ਕੇ ਆਵਾਂਗੇ ਤੇ ਇਥੇ ਪਕਾਲੀ ਅਕਾਲ ਪਕਾਲੀ ਅਕਾਲ ਹੋਵੇਗੀ ਤੇ ਪੰਛੀਆਂ ਪੰਛਰੇ ਦੀਆਂ ਗੁੰਝਾਂ ਜਿਵੇਂ ਜਦੋਂ ਪੈਂਦੀਆਂ ਰਹਣਗੀਆਂ ਇੱਥੇ ਪੰਛੀਆਂ ਗੁੰਝਾਂ ਪੰਜਾਬ ਦੀ ਧਰਤੀ ਹੈ ਭਾਈ ਜੀਬ ਸਿੰਘ ਨੂੰ ਕਹਿਣਾ ਹੁੰਦਾ ਸੀਗਾ ਉੱਡਣ ਵਾਲੇ ਨੂੰ ਹਮਾਰ ਚਾਹੀਦਾ ਹੈ ਪੱਥਣ ਵਾਲੇ ਨੂੰ ਧਰਤੀ ਖਾਲਸਾ ਜੀ ਸਾਨੂੰ ਦੋਹੇ ਚਾਹੀਦੇ ਨੇ ਦੋਈ ਆਪਾਂ ਫੜੇ ਕਰਾਂਗੇ ਮੋਰ ਤੇ ਸਰਕਾਰ ਬਣਾ ਕੇ ਰੱਖਾਂਗੇ ਐਨੀਆਂ ਬਾਲਕੀਆਂ ਪਰਵਾਲ ਕਰਿਓ ਉਹ ਨਾ ਚੁੱਕਾਂ ਦੀ ਖਰਮਾ ਇੱਕ ਇਹਦੇ ਵਿੱਚ ਆਓ ਜਿਹੜੇ ਸਾਰੇ ਪੰਜਾਬ ਬਾਸ ਪੰਜਾਬ ਦੇ ਸਾਡੀ ਜਦੇ ਬੰਦੀਆਂ ਨਮਾਇਦਰੇ ਪੈਨ ਨਿਕਾਲਾ ਚੋਣਾ ਇਹਦੇ ਆਲੇ ਵਿੱਚ ਜਾਓ ਉਥੇ ਜਿਹੜੇ ਸਾਡਾ ਦਰਦ ਭਾਈਚਾਰਾ ਜਿਹੜੇ ਸਾਡੇ ਸਿੱਖ ਨੇ ਜਿਨ੍ਹਾਂ ਦੀਆਂ ਕੁਰਬਾਨੀਆਂ ਬਹੁਤ ਨੇ ਜਿਨ੍ਹਾਂ ਨੇ ਇਹਨਾਂ ਸਰਕਾਰਾਂ ਨੇ ਅੱਗੇ ਧਾਰ ਤੇ ਰੱਖ ਰਿਹਾ ਅਸੀਂ ਘਰਾਂ ਕਾ ਨੌਕਰੀਆਂ ਵੀ ਗਵਾ ਲਏ ਭਾਈਆਂ ਪਰਸ਼ੰਦ ਦਾ ਨਾਲ ਹੈ ਸਾਰੇ ਪਾਰ ਨਾਤਰੀ ਹੋਵੇਗੀ ਇਸ ਕਰਕੇ ਖਾਲਸਾ ਜੀ ਆ ਆ ਕੇ ਪੰਜਾਬ ਅਸਰੋਣੀ ਅਕਾਲੀ ਦਲ ਬਾਦਸ ਪੰਜਾਬ ਦੇ ਨਾਲ ਜੁੜ ਕੇ ਨੰਬਰ 1 2027 ਦੇ ਵਿੱਚ ਸਰਕਾਰ ਬਣਾਈਏ ਤੇ ਪੰਜਾਬ ਦੇ ਮਸਲੇ ਨੇ ਜਿਹੜੇ ਉਹ ਹੱਲ ਕਰਾਂਗੇ ਜਿਨ੍ਹਾਂ ਨੇ ਭਾਈ ਅਮਰਪਾਲ ਸਿੰਘ ਹੋਣਾ ਡਿਗਰੂ ਵੱਲ ਭੇਜਿਆ ਅਸੀਂ ਉਦੋਂ ਵੀ ਉਹ ਦਾਹਾ ਉਹਨਾਂ ਧੰਨਵਾਦ ਕਰਨਾ ਚਾਹੁੰਦਾ ਜਿੰਨੀ ਵੀ ਕਿਰਸ਼ੇ ਬੈਠੀ ਆ ਜਿਨਾ ਵਿੱਚ ਤੁਸੀਂ ਆਏ ਹੋ ਸਾਡਾ ਇਹ ਲੋਗੋ ਸਾਰਿਆਂ ਨੂੰ ਜੀ ਆਇਆਂ ਦੁਬਾਰਾ ਫੇਰ ਖਾਸਾ ਸੱਜਣਾ ਦਸਤੇ ਉਤੇ ਸਾਰਿਆਂ ਨੂੰ ਆਪਨੇ ਵਧਾਈ ਦਿੰਦਾ ਕੋਲਾਕਾਂ ਦੀ ਖੇਲਾ ਆਪ ਦਾ ਖਰਬਾ ਤਨਾਰ ਸ੍ਰੋਮੇ ਸ਼ਹੀਦ ਬਾਬਾ ਸੰਗਤ ਸਿੰਘ ਜੀ ਸਿੰਘ ਸਾਹਿਬਾ ਮਤਨ ਸਿੰਘ ਜੀ ਸਾਰਾ ਦਰਬਾਰ ਅਸੀਂ ਬਾਸ ਪੰਜਾਬ ਅਕਾਲੀ ਦਰ ਦੇ ਨਾਲ ਚਾਰ ਲੰਗ ਵਾ ਕੇ ਖੜੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ